ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਜੀ ਵੱਲੋਂ ਸ਼ਹਿਰ ਨੂੰ ਨਸ਼ਾ ਮੁਕਤ ਕਰਾਉਣ ਲਈ ਜੋ ਮੈਮ ਚਲਾਈ ਗਈ ਆ ਉਸ ਮੈਮ ਦੇ ਵਿੱਚ ਸਾਡੀ ਜਿਹੜੀ ਸੀਆਈਏ ਦੀ ਪਾਲਟੀ ਆ ਜਿਹਦੇ ਇੰਚਾਰਜ ਬਲੰਦਰ ਸਿੰਘ ਅਬ ਇੰਸਪੈਕਟਰ ਤੇ ਨਾਲ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਆ ਇਸ ਕੇਸ ਵਿੱਚ ਜਿਹੜੇ ਦੋ ਦੋਸ਼ੀ ਗ੍ਰਫਤਾਰ ਕੀਤੇ ਗਏ ਆ ਤੇ ਦੋ ਹੀ ਵੱਖ-ਵੱਖ ਮਕਦਰਮੇ ਦਰਜ ਕੀਤੇ ਗਏ ਆ ਇੱਕ ਦੋਸ਼ੀ ਦਾ ਨਾਮ ਹੈਗਾ ਵਿਜੇਪਾਲ ਸਿੰਘ ਇਹ ਪਿੰਡ ਗਾਲੋ ਵਾਲੀ ਥਾਣਾ ਮਜੀਠਾ ਅਮਰਸਰ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਦੂਸਰਾ ਸਰਬਜੀਤ ਸਿੰਘ ਉਰਫ ਬੱਬਾ ਇਹ ਛੱਡਨ ਥਾਣਾ ਲੋਪੋਕੇ ਦਾ ਰਹਿਣ ਵਾਲਾ ਹੈ ਤੇ ਇਹਨਾਂ ਕੋਲੋਂ 810 ਗ੍ਰਾਮ ਹੈਰੋਨ ਜਿਹਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ ਤਕਰੀਬ 4 ਕਰੋੜ ਬੰਦੀ ਆ ਤੇ 12000 ਰੁਪਏ ਡਰੱਗ ਮਨੀ ਜਿਹੜੀ ਆ ਬਰਾਮਦ ਕੀਤੀ ਗਈ ਹੈ ਦੋ ਵੱਖ-ਵੱਖ ਕੰਮ ਕਰਦੇ ਤਰਜ ਕੀਤੇ ਗਏ ਆ ਤੇ ਪੁਛਗਿਸ਼ ਜਾਰੀ ਆ ਇਹਨਾਂ ਪਾਸੋਂ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ